ਹੰਕਾਰ ਨਾ, ਠੀਕ ਹੈ? ਮੇਰਾ ਕੋਈ ਨਹੀਂ, ਮੈਂ ਕੱਲੇ ਕੱਲੇ ਨੂੰ ਜਾਣਦਾ, ਐਵੇਂ ਜ਼ਿਆਦਾ ਨਾ ਬੋਲੋ। ਹੁਣ ਤੂੰ ਸਰ ਲੱਗਿਆ ਕਹਿਣ, ਕੋਈ ਨਾ ਬੈਠ ਕੇ ਗੱਲ ਕਰਾਂਗੇ ਕਿਤੇ ਤੇਰੇ ਨਾਲ, ਠੀਕ ਹੈ? ਦੱਸ
ਹਵਾ ਨਹੀਂ ਕਰਦੇ
ਕਿੱਥੇ ਜਾਣਾ? ਠੀਕ ਆ,
ਫਿਰ ਇਹ ਗੱਲ ਨੂੰ ਕਰਨ ਨੂੰ ਕੀ ਹੋ ਜਾਏਗਾ? ਹੈ ਲੰਗਰ ਡੱਕਣਾ ਜੀ, ਇਹ ਵੀ ਮੂਵੀ ਬਣਾਓ ਇਹਦੀ। ਓ ਯਾਰ, ਤੁਸੀਂ ਓਏ ਆ ਜਾਓ ਬਾਈ, ਆ ਜਾਓ।
ਲਾਡੀ ਗਲਤ ਕੀ ਕਿਹਾ ਮੈਂ?
ਉਹਦੀ ਗੱਡੀ ਲੱਗ ਗਈ, ਗੱਡੀ ਉਹਦੀ ਲੱਗ ਗਈ। ਤੂੰ ਸਾਨੂੰ ਸਾਨੂੰ ਨਾ ਵੀ ਗਲਤ ਆ, ਸਾਨੂੰ ਨਾ ਤੂੰ ਕਹਿ ਵੀ ਦੇ ਗਲਤ ਆ, ਸਾਨੂੰ ਨਾ ਕਹਿ ਵੀ ਗਲਤ ਲਾਇਆ ਲੰਗਰ।
ਗਲਤ ਨਾ ਕਰ। ਬਾਲਾ ਨਾ
ਗੁਰੂ ਘਰ ਦਾ ਲੰਗਰ
ਮੈਂ ਵੀ ਗੁਰੂ ਦਾ ਸੀਗਾ, ਤੂੰ ਜ਼ਿਆਦੇ ਨਹੀਂ ਹੈਗਾ।
ਉਹ ਜਾਣੇ ਨੂੰ ਸਾਰੇ ਜਾਣੇ ਨੇ, ਆਪਣੇ ਆਪਣੇ ਸਾਰੇ ਜਾਣੇ ਨੇ, ਇਹੀ ਲੰਗਰ ਲਾਇਆ, ਕੋਈ ਨਹੀਂ ਹੈਗਾ।
ਠੀਕ ਹੈ, ਔਕਾਤ ਚ ਰਹੀਦਾ।
ਚਲੋ ਸਰ ਜੀ, ਕੋਈ ਗੱਲ ਨਹੀਂ।
ਠੀਕ ਹੈ, ਆ ਜੀ ਉੱਥੇ ਮੇਰੇ ਬਹਿ ਕੇ ਗੱਲ ਕਰ ਲਈ ਪਿੰਡ।
ਆ ਜਾ ਦੇ ਬਣਦਾ ਕਸੂਰ ਗੱਡੀ ਵਾਲੇ ਦਾ, ਤੂੰ ਯਾਰ ਅਸੀਂ ਤਾਂ ਕਹੀ ਜਾਂਦਾ ਕਸੂਰ ਤਾਂ ਉਹਨਾਂ ਦਾ ਆਪਣਾ।
ਕੋਈ ਲੱਗੀ ਕੋਈ ਨੀ, ਮੇਰਾ
ਕਸੂਰ ਤਾਂ ਉਹਨਾਂ ਦਾ ਯਾਰ, ਅਸੀਂ ਕਰੀ ਜਾਂਦਾ ਤੂੰ।
ਚਲੋ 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 ਚਲੋ,
ਹਾਂ, ਤਮਾਸ਼ਾ ਵੇਖਣਾ।
ਚੱਲ ਯਾਰ, ਕੰਮ ਚੱਲ ਰਿਹਾ, ਚੱਲ ਚੱਲ, ਚਲੋ ਚਲੋ, ਕੋਈ ਨਾ।
ਗੁਆਂਢੀਆਂ ਤੁਸੀਂ, ਗੁਆਂਢੀਆਂ ਗੁਆਂਢੀਆਂ ਦੀ ਗੱਲ ਕਰੋ। ਓ ਬਾਈ ਜੀ ਨੂੰ ਗਲਤ ਨੂੰ ਮੈਂ ਹੀ ਕਿਹਾ ਬਾਈ ਜੀ।
ਛੱਡੋ ਪਰਾਂ ਯਾਰ।
ਜਾਣ ਦੇ, ਛੱਡੋ।